ਸਿੱਖ ਰਾਜ ਦੇ ਵਿੱਚ ਹੁਨਰ ਦਾ ਮਾਣ ਕੀਤਾ ਜਾਂਦਾ ਸੀ, ਚਿੱਟੀ ਜਾਂ ਕਾਲੀ ਚਮੜੀ ਨਹੀਂ ਸੀ ਪਰਖੀ ਜਾਂਦੀ। ਜਿਵੇਂ ਕਿ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਯੂਰਪੀਅਨ ਜਾਂ ਅੰਗਰੇਜ਼ ਅਫਸਰਾਂ ਨੂੰ ਤਾਂ ਵੱਡੇ ਅਹੁਦੇ, ਪਰ ਭਾਰਤੀਆਂ ਨੂੰ ਉਹਨਾਂ ਦੇ ਮੁਕਾਬਲੇ ਉੱਤੇ ਬੜੀਆਂ ਥੋੜ੍ਹੀਆਂ ਤਨਖਾਹਾਂ। ਸ਼ੇਰੇ ਪੰਜਾਬ ਦੇ ਰਾਜ ਵਿੱਚ ਕੋਈ ਵਿਤਕਰਾ ਨਹੀਂ, ਜਿਹਦੇ ਕੋਲੇ ਜਿੱਡਾ ਵੱਡਾ ਅਹੁਦਾ ਜਾਂ ਜਿਸ ਦੇ ਕੋਲੇ ਜਿੱਡਾ ਵੱਡਾ ਹੁਨਰ, ਉਹਨੂੰ ਉਹਦੇ ਮੁਤਾਬਕ ਹੀ ਤਨਖਾਹ ਤੇ ਪੈਸਾ ਮਿਲਦਾ ਸੀ। ਕਿੱਡਾ ਕੁ ਮਹਾਨ ਹੋਵੇਗਾ ਉਹ ਰਾਜ ਜਿਹਦੇ ਵਿੱਚ ਯੂਰਪੀਅਨ ਤੇ ਅਮਰੀਕਨਾਂ ਨੇ ਆ ਕੇ ਵੀ ਨੌਕਰੀਆਂ ਕੀਤੀਆਂ। ਬੜੇ ਵਿਸਥਾਰ ਨਾਲ ਵੇਰਵੇ ਦਿੱਤੇ ਨੇ ਸੀਤਾਰਾਮ ਕੋਹਲੀ ਵਰਗੇ ਇਤਿਹਾਸਕਾਰਾਂ ਨੇ। ਉਹ ਕਹਿੰਦਾ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਸਭ ਤੋਂ ਵੱਧ ਤਨਖਾਹ ਕਸ਼ਮੀਰ ਦੇ ਗਵਰਨਰ ਕਿਰਪਾ ਰਾਮ ਨੂੰ 1 ਲੱਖ ਰੁਪਇਆ ਸਾਲਾਨਾ ਮਿਲਦੀ ਹੁੰਦੀ ਸੀ। ਦੂਜੇ ਨੰਬਰ ਉੱਤੇ ਜੇ ਕਿਸੇ ਨੂੰ ਸਭ ਤੋਂ ਵੱਧ ਤਨਖਾਹ ਮਿਲੀ ਤੇ ਨਲੂਏ ਸਰਦਾਰ ਦੀ ਸ਼ਹੀਦੀ ਤੋਂ ਬਾਅਦ ਪਿਸ਼ਾਵਰ ਦੇ ਵਿੱਚ ਨਿਯੁਕਤ ਹੋਣ ਵਾਲਾ ਜਨਰਲ ਅਵੇਟਵਲ ਸੀ, ਜਿਹੜਾ ਕਿ ਇੱਕ ਯੂਰਪੀਅਨ ਸੀ, ਜਿਹਨੂੰ 41,000 ਰੁਪਇਆ ਨਾਨਕਸ਼ਾਹੀ ਇੱਕ ਸਾਲ ਦੀ ਤਨਖਾਹ ਮਿਲਦੀ ਸੀ। ਤੀਜੇ ਨੰਬਰ ਤੇ ਨਾਂ ਆਉਂਦਾ ਹੈ ਦੋ ਯੂਰਪੀਅਨ ਅਫਸਰਾਂ ਦਾ, ਉਹ ਸਨ ਜਨਰਲ ਅਲਾਰਡ ਤੇ ਵੰਤੂਰਾ, ਜਿਨ੍ਹਾਂ ਨੂੰ 30 ਤੇ 20,000 ਰੁਪਇਆ ਸਾਲਾਨਾ ਤਨਖਾਹ ਦੇ ਉੱਤੇ ਸ਼ੇਰੇ ਪੰਜਾਬ ਦੇ ਵੱਲੋਂ ਰੱਖਿਆ ਗਿਆ ਸੀ। ਇਹਨਾਂ ਤੋਂ ਬਿਨਾਂ ਯੂਰਪੀਅਨ ਅਫਸਰ ਜੋਸਨ ਹਰਲਨ ਨੂੰ 12,000 ਰੁਪਏ ਸਾਲਾਨਾ, ਹੋਨਜ਼ਬਰਗਰ ਨੂੰ 10,800 ਰੁਪਏ ਸਾਲਾਨਾ ਅਤੇ ਸਟੇਨਬੈਕ ਨੂੰ ਲਗਭਗ 8200 ਰੁਪਇਆ ਇੱਕ ਸਾਲ ਦੀ ਸ਼ੇਰੇ ਪੰਜਾਬ ਦੇ ਵੱਲੋਂ ਤਨਖਾਹ ਦਿੱਤੀ ਜਾਂਦੀ ਸੀ। ਇਸ ਤੋਂ ਬਿਨਾਂ ਫੌਜ ਦੇ ਹੋਰ ਉੱਚੇ ਅਹੁਦਿਆਂ ਵਾਲਿਆਂ ਨੂੰ ਵੀ ਵਧੀਆ ਤਨਖਾਹਾਂ ਮਿਲਦੀਆਂ ਸਨ, ਜਿਨ੍ਹਾਂ ਵਿੱਚੋਂ ਜਨਰਲ ਰੈਂਕ ਦਾ ਅਫਸਰ 400 ਤੋਂ 450 ਰੁਪਇਆ ਇੱਕ ਮਹੀਨਾ ਅਤੇ ਕਰਨਲ ਰੈਂਕ ਦਾ ਅਫਸਰ 3 ਤੋਂ 350 ਰੁਪਇਆ ਇੱਕ ਮਹੀਨੇ ਦਾ ਕਮਾਉਂਦਾ ਸੀ। ਇਤਿਹਾਸਕਾਰ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਤਨਖਾਹਾਂ ਉਸ ਦੌਰ ਦੇ ਮੁਗਲ ਅਤੇ ਅਫਗਾਨਾਂ ਦੇ ਲੈਵਲ ਤੋਂ ਕਿਤੇ ਜ਼ਿਆਦਾ ਸਨ। ਸਿੱਖ ਰਾਜ ਦੇ ਵਿੱਚ ਗਨ ਫਾਊਂਡਰੀ ਵਿੱਚ ਕੰਮ ਕਰਨ ਵਾਲੇ ਅਤੇ ਤੀਰ ਘਾਲਿਆਂ ਨੂੰ ਲਗਭਗ 30 ਤੋਂ 60 ਰੁਪਏ ਇੱਕ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਸੀ। ਉੱਥੇ ਕਸ਼ਮੀਰ ਦੇ ਸ਼ਾਲ ਬੁਣਨ ਵਾਲੇ ਵਧੀਆ ਕਾਰੀਗਰਾਂ ਨੂੰ ਵੀ ਲਗਭਗ 30 ਰੁਪਏ ਇੱਕ ਮਹੀਨੇ ਦੇ ਮਿਲਦੇ ਸੀ। ਇਤਿਹਾਸਕਾਰ ਇਹ ਗੱਲ ਲਿਖਦੇ ਨੇ ਕਿ ਉਸ ਦੌਰ ਦੇ deshpunjab ਦੇ ਵਾਸੀਆਂ ਨੂੰ ਕਾਬਲ, ਅਫਗਾਨਿਸਤਾਨ ਅਤੇ ਹਿੰਦੁਸਤਾਨ ਵਿੱਚ ਰਹਿਣ ਵਾਲੇ ਲੋਕਾਂ ਤੋਂ ਕਿਤੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਬਸਰ ਕਰਨ ਦਾ ਮੌਕਾ ਮਿਲ ਰਿਹਾ ਸੀ ਤੇ ਉਹ ਬੜੇ ਹੀ ਖੁਸ਼ਹਾਲ ਸਨ। ਸਿੱਖ ਰਾਜ ਦੇ 1 ਰੁਪਏ ਦੀ ਪਰਚੇਜ਼ਿੰਗ ਪਾਵਰ ਤੇ ਖਰੀਦ ਸ਼ਕਤੀ ਕਿੰਨੀ ਕੁ ਸੀ, ਇਹਦਾ ਵੇਰਵਾ ਵੀ ਮੈਂ ਕੁਝ ਸਾਂਝਾ ਕਰ ਦੇਵਾਂ। ਉਸ ਮੌਕੇ ਇੱਕ ਨਾਨਕਸ਼ਾਹੀ ਰੁਪਏ ਦੀ 37.5 ਕਿਲੋ ਕਣਕ ਜਾਂ 76.5 ਕਿਲੋ ਜੌਂ ਜਾਂ 7.5 ਕਿਲੋ ਚਾਵਲ ਜਾਂ 46 ਕਿਲੋ ਮੈਦਾ ਜਾਂ 18 ਕਿਲੋ ਗੁੜ ਜਾਂ 3.5 ਕਿਲੋ ਕਪਾਹ ਆ ਜਾਂਦੀ ਸੀ। ਉਹਦੇ ਰਾਜ ਦੇ ਵਿੱਚ ਇੱਕ ਭੇਡ ਦੀ ਕੀਮਤ 2 ਰੁਪਈਏ, ਇੱਕ ਚੰਗੀ ਗਾਂ 35 ਤੋਂ 40 ਰੁਪਈਏ ਅਤੇ ਇੱਕ ਚੰਗੀ ਮੱਝ ਲਗਭਗ 100 ਰੁਪਏ ਦੀ ਆ ਜਾਂਦੀ ਸੀ। ਇੱਥੇ ਇਹਨਾਂ ਸਾਰੀਆਂ ਗੱਲਾਂ ਨੂੰ ਦੱਸਣ ਦਾ ਮਤਲਬ ਇਹ ਬਣਦਾ ਹੈ ਕਿ ਖੁਸ਼ਹਾਲੀ ਦਾ ਦੂਜਾ ਨਾਮ ਸੀ deshpunjab। ਅੱਜ ਦੀ ਇਹ ਵੀਡੀਓ ਸਿੱਖ ਰਾਜ ਦੇ ਸਿੱਕਿਆਂ ਦੀ ਕਹਾਣੀ ਦੀ ਆਖਰੀ ਵੀਡੀਓ ਸੀ। ਕੱਲ੍ਹ ਨੂੰ ਇੱਕ ਨਵਾਂ ਵਿਸ਼ਾ ਲੈ ਕੇ ਫਿਰ ਸੰਗਤਾਂ ਦੇ ਰੂਬਰੂ ਹਾਜ਼ਰ ਹੋਵਾਂਗਾ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਹੋਈਆਂ ਭੁੱਲਾਂ ਦੀ ਬਖਸ਼ਿਓ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।